ਨਮਸਕਾਰ ਜੀ, welcome Samana Today news. Samana ਦੇ ਵਾਰਡ ਨੰਬਰ ਦਸ ਵਿੱਚ ਕੌਂਸਲਰ ਟਿੰਕਾ ਗਾਜੇਵਾਸ ਵੱਲੋਂ ਉਪਰਾਲਾ ਕਰਕੇ ਵਾਰਡ ਦੇ ਚੌਂਕ ਵਿੱਚ ਰੋਜ਼ਾਨਾ ਐਕਸੀਡੈਂਟ ਹੋ ਰਹੇ ਸੀ। ਇਹਨਾਂ ਹਾਲਾਤਾਂ ਨੂੰ ਦੇਖ ਕੇ ਕੌਂਸਲਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਚੌਂਕ ਦੇ ਆਲੇ ਦੁਆਲੇ ਵੱਡੇ ਸ਼ੀਸ਼ੇ ਲਗਾ ਦਿੱਤੇ, ਜਿਸ ਵਿੱਚ ਵਾਹਨ ਚਾਲਕਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਕੋਈ ਸਾਈਡ ਤੋਂ ਵਾਹਨ ਆ ਰਿਹਾ ਹੈ। ਇਹਨਾਂ ਸ਼ੀਸ਼ਿਆਂ ਵਿੱਚ ਵਾਹਨ ਪੂਰੀ ਤਰ੍ਹਾਂ ਦਿਖਾਈ ਦਿੰਦਾ ਹੈ। ਵਾਰਡ ਵਾਸੀਆਂ ਵੱਲੋਂ ਅੱਜ ਵਾਰਡ ਵਿੱਚ ਕੰਮ ਕਰ ਰਹੇ ਕੌਂਸਲਰ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਆਉਣ ਵਾਲੀ ਵੋਟਾਂ ਵਿੱਚ ਵੱਧ ਚੜ੍ਹ ਕੇ ਦੁਬਾਰਾ ਟਿੰਕਾ ਗਾਜੇਵਾਸ ਨੂੰ ਕੌਂਸਲਰ ਬਣਾਇਆ ਜਾਵੇਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਦਿੰਦੇ ਆ ਜੀ। ਇਹ ਸਾਡੇ ਮਹੱਲੇ ਦਾ ਗੰਦ ਕਰ ਛੱਡਿਆ ਜੀ। ਇੰਨੇ ਸਾਲਾਂ, ਵੀਹ ਸਾਲਾਂ 'ਚ ਨਿਕਲਿਆ ਜਿੰਨਾ ਇਹਨਾਂ ਤਿੰਨਾਂ ਚਾਰਾਂ ਸਾਲਾਂ 'ਚ ਕਰ ਛੱਡਿਆ ਜੀ। ਕਮਾਲ ਕਰਤੀ ਜੀ ਬੰਦੇ ਨੇ ਜੀ। ਹਾਂ।
ਹਨੀ ਜੀ।
ਹਨੀ ਜੀ, ਜਿਹੜਾ ਟ੍ਰੈਫਿਕ ਇੱਥੇ ਐਕਸੀਡੈਂਟ ਹੋ ਗਈ ਸੀ, ਤੋਂ ਬਾਅਦ ਜਿਹੜੇ ਸ਼ੀਸ਼ੇ ਲਾਏ ਐਮਸੀ ਨੇ, ਵੀ ਟ੍ਰੈਫਿਕ ਦਾ ਐਕਸੀਡੈਂਟ ਦਾ ਖਤਰਾ ਸੀ ਪਹਿਲੇ, ਹੁਣ ਨਹੀਂ ਹੋ ਸਕਦਾ ਕਿਉਂਕਿ ਸ਼ੀਸ਼ਾ ਸਾਰਾ ਕੁਝ ਦਿਖਦਾ ਹੈ।
ਹਾਂਜੀ। ਹਾਂਜੀ ਹਾਂਜੀ
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਿਲਕੁਲ ਜੀ ਬਿਲਕੁਲ, ਇਹ ਸਾਡੇ ਐਮਸੀ ਸਾਹਿਬ ਟਿੰਕਾ ਵੀਰ ਗਾਜੇਵਾਸ ਵਾਲੇ, ਇਹਨਾਂ ਨੇ ਬਹੁਤ ਹੀ ਇਹ ਚੰਗਾ ਕੰਮ ਕੀਤਾ ਹੈ। ਉਰੇ ਹਰ ਰੋਜ਼ ਪੰਜ ਚਾਰ ਐਕਸੀਡੈਂਟ ਹੁੰਦੇ ਸੀ, ਹੁਣ ਸ਼ੀਸ਼ੇ ਲੱਗ ਗਏ, ਉਧਰੋਂ ਵੀ ਪਤਾ ਲੱਗਦਾ, ਇੱਧਰੋਂ ਵੀ ਪਤਾ ਲੱਗਦਾ ਤੇ ਕੋਈ ਐਕਸੀਡੈਂਟ ਨਹੀਂ ਹੋ ਰਿਹਾ ਹੈਗਾ ਪੰਜ ਸੱਤ ਦਸ ਦਿਨਾਂ ਤੋਂ। ਸਾਰੇ ਜਣੇ ਬਹੁਤ ਸੁਖੀ ਨੇ, ਮੁਹੱਲੇ ਦਾ ਇੰਨਾ ਵਿਕਾਸ ਕਰਾ ਰਹੇ ਨੇ, ਬਹੁਤ ਹੀ ਉਪਰਾਲਾ ਇਹਨਾਂ ਨੇ ਸਾਰੇ ਹੀ ਐਮਸੀ ਤੋਂ ਬਹੁਤ ਸੋਹਣਾ ਕੰਮ ਕੀਤਾ ਹੈ। ਮੈਂ ਕਹਿੰਦਾ ਜਿੰਨਾ ਸਾਡੇ ਵੀਰ ਜੀ ਨੇ ਕੰਮ ਕੀਤਾ ਹੈ, ਟਿੰਕਾ ਜੀ ਨੇ, ਆਉਣ ਵਾਲੇ ਐਮਸੀ ਵੀ ਅਸੀਂ ਇਹਨਾਂ ਨੂੰ ਹੀ ਦੇਖਣੇ ਚਾਹੁੰਦੇ ਹਾਂ। ਬਹੁਤ ਹੀ ਵਧੀਆ, ਤੇ ਸਾਡੇ ਜਿਹੜੇ ਸ਼ੀਸ਼ੇ ਲੱਗੇ ਨੇ ਤੇ ਸਾਡਾ ਕੋਈ ਐਕਸੀਡੈਂਟ ਨਹੀਂ ਹੋ ਰਿਹਾ ਹੁਣ। ਹਰ ਬੰਦਾ ਬਹੁਤ ਮੁਹੱਲਾ ਖੁਸ਼ ਹੈ ਤੇ ਆਉਣ ਜਾਣ ਵਾਲੇ ਲੋਕ ਸਾਰੇ ਬਹੁਤ ਹੀ ਸਲਾਹਨਾਯੋਗ ਕਹਿੰਦੇ ਨੇ ਵੀ ਟਿੰਕਾ ਜੀ ਨੇ ਬਹੁਤ ਚੰਗਾ ਕੰਮ ਕੀਤਾ ਹੈ।
ਤੁਹਾਡੇ ਵੱਲੋਂ ਇੱਥੇ ਵਾਰਡ ਨੂੰ?
ਦੇਖੋ, ਮੇਰੇ ਵਾਰਡ ਦਾ ਸਾਥ ਹੈ, ਉਹਨਾਂ ਦਾ ਆਸ਼ੀਰਵਾਦ ਮੇਰੇ ਵਾਰਡ ਵਾਸੀਆਂ ਦਾ, ਤਾਂ ਹੀ ਇਹ ਕੰਮ ਹੁੰਦਾ ਹੈ। ਮੈਂ ਮੇਰੇ ਵਾਰਡ ਦਾ ਰਿਣੀ ਬਹੁਤ ਆ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ, ਤੇ ਮੈਂ ਉਮੀਦ ਕਰਦਾ ਇਹਨਾਂ ਤੋਂ ਅੱਗੇ ਨੂੰ ਵੀ ਮੈਨੂੰ ਇੰਨਾ ਪਿਆਰ ਦਿੰਦੇ ਰਹਿਣਗੇ ਤੇ ਮੈਂ ਟਾਈਮ ਟੂ ਟਾਈਮ ਜੋ ਵੀ ਕੰਮ ਕਹਿਣਗੇ ਉਹ ਕਰਦਾ ਰਹਾਂਗਾ। ਇਹਦੇ ਨਾਲ ਨਾਲ ਮੇਰੇ ਤੇ ਮੇਰੇ ਵੱਡੇ ਵੀਰ ਸ੍ਰੀ ਬਜਿੰਦਰ ਸਿੰਗਲਾ ਜੀ, ਐਕਸ ਮੰਤਰੀ ਪੰਜਾਬ, ਉਹਨਾਂ ਦਾ ਮੇਰੇ ਸਿਰ ਤੇ ਹੱਥ ਹੈ। ਉਹਨਾਂ ਦਾ ਸਹਿਯੋਗ ਸਦਕਾ ਮੈਂ ਇਹ ਕੰਮ ਕਰ ਪਾਉਣਾ। ਮੈਨੂੰ ਬਹੁਤ ਵੱਡਾ ਸਹਿਯੋਗ ਉਹਨਾਂ ਦਾ ਤੇ ਮੇਰੇ ਪੂਰੇ ਵਾਰਡ ਵਾਸੀਆਂ ਦਾ। ਅੱਗੇ ਨੂੰ ਵੀ ਜੋ ਵੀ ਮੈਨੂੰ ਮੇਰੇ ਵਾਰਡ ਕੰਮ ਸੇਵਾ ਲਾਉਣਗੇ, ਮੈਂ ਕਰਦਾ ਰਹਾਂਗਾ ਜੀ।